ਚਲੋ ਜੀ, ਚਲੋ ਚਲੋ, ਚੰਗਾ ਬਾਈ। ਬਾਈ ਪੂਰਾ ਲੈ ਪੂਰੀਆਂ ਸੀਟੀਆਂ ਮਾਰਦਾ ਅਰਜਨ ਬਾਈ। ਲੋ ਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਜਿਹੜਾ ਆਪਣੇ ਅਰਜਨ ਦੇ ਇੱਕ ਬਲੌਗ ਪਾਇਆ ਸੀ, ਹੋ ਗਏ ਤਿੰਨ ਚਾਰ ਦਿਨ, ਤੇ ਉਹਦਾ ਸੌਦਾ ਹੋ ਗਿਆ ਬਾਈ ਟਰੈਕਟਰ ਦਾ ਅੱਜ। ਲੋ ਜੀ, ਇਹ ਜੌਂਡੀਅਰ ਵਾਲਿਆਂ ਦਾ ਬਾਈ ਟਰੈਕਟਰ ਦਾ, ਇਹ ਵਿੱਚ ਕੱਟਿਆ ਪਤਾ ਜੌਂਡੀਅਰ ਵਾਲਿਆਂ ਨੇ। ਤੇ ਟਰੈਕਟਰ ਪੂਰਾ ਸ਼ੌਕੀਨ ਤਾਂ ਬਾਈ, ਘੈਂਟ ਐਨ, ਤੇ ਟਾਇਰ ਟੂਰ ਲੱਗੇ ਵੇ ਤੇ ਵਧੀਆ ਐਨ, ਵੇਟ ਬੂਟ ਲੱਗੇ ਵੇ, ਸਿਸਟਮ ਪੂਰਾ ਐਨ ਵਧੀਆ। ਤੇ ਟਰੈਕਟਰ ਚੱਲਿਆ ਬਾਈ ਇਹ ਆਪਣੇ ਨਾਲਾਗੜ੍ਹ, ਠੀਕ ਹੈ ਜੀ, ਨਾਲਾਗੜ੍ਹ ਦੇ ਵਿੱਚ ਪੈਂਦਾ ਬਾਈ ਇਹਨਾਂ ਦਾ ਪਿੰਡ। ਬਾਕੀ ਬਾਈ ਦੇਖੋ ਐਨ ਪੁਰਾਣਾ ਟਰੈਕਟਰ ਪੂਰਾ, ਬਾਈ ਇਹਨਾਂ ਨੇ ਹਾਰ ਹੂਰ ਲਾ ਕੇ ਐਨ ਫੇਰ ਵਿਦਾ ਕਰਨਾ। ਦੇਖੋ ਲੈ ਬਾਈ ਨੇ ਕਹਿੰਦੇ ਹਾਰ ਲਾ ਕੇ ਲੈ ਕੇ ਜਾਣਾ ਟਰੈਕਟਰ ਘਰ। ਮਿਲੋ ਬਾਈ ਸਾਡੇ ਬਾਈ ਹਰਪ੍ਰੀਤ ਹੋਰਾ। ਹੋਰ ਵੀ ਬਾਈ ਚਾਬੀ ਵੀ ਦੇਣੀ ਨਾਲੇ ਫਿਰ ਡਿਲੀਵਰੀ।
ਬਸ ਵਧੀਆ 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 ਬਾਈ। ਹਾਂਜੀ ਹਾਂਜੀ, ਚਾਬੀ ਆਪਣੇ ਜੌਂਡੀਅਰ ਦੀ ਦੇ ਦੇਣੀ ਬਾਈ।
ਹਾਂ ਠੀਕ ਆ, ਲਿਆਓ ਬਾਈ, ਆ ਜਾਓ, ਦੇ ਬਾਈ ਨੂੰ ਦੇ, ਡਿਲੀਵਰੀ ਕਰੋ ਟਰੈਕਟਰ ਦੀ। ਖੜ ਜਾਓ ਬਾਈ, ਉਹ ਵੀ ਖੜ ਜਾ ਹਰਪ੍ਰੀਤ ਨਾਲੇ ਯਾਰ। ਬਾ ਠੀਕ ਹੈ ਜੀ ਬਾਈ, ਮੁਬਾਰਕਾਂ ਜੀ ਬਹੁਤ ਬਹੁਤ ਸਾਰਿਆਂ ਨੂੰ। ਉਹ ਬੰਦਾ ਰਹਿ ਗਿਆ ਸਾਡਾ ਇੱਕ ਭਾਈ ਆਉਣ ਤੇ। ਆ ਜਾਓ ਮਾਮੇ, ਤੁਸੀਂ ਵੀ ਆ ਜਾਓ ਹੁਣ ਨਾਲੇ। ਸੌਦੇ ਵਾਲਾ ਬੰਦਾ ਰਹਿ ਗਿਆ ਬਾਈ, ਜਿਹਨੇ ਸੌਦਾ ਕਰਾਇਆ, ਮਾਮੇ ਨੇ ਸੌਦਾ ਕਰਾਇਆ ਵਿੱਚ ਪੈ ਕੇ। ਹੈਂ ਹਾਂ, ਉਹੀ ਗੱਲ ਆ ਜੀ।
ਬੰਦਾ ਬਾਹਰੇ ਕੱਢਦਾ ਵਿੱਚ ਦੇ।
ਲਓ ਜੀ, ਲਓ ਜੀ, ਬਸ ਠੀਕ ਹੈ ਜੀ, ਹੋ ਗਈ ਫੋਟੋ, ਹੋ ਗਈ, ਹੋ ਗਈ ਫੋਟੋ ਖਿੱਚਦੀ ਬਾਈ, ਫੋਟੋ ਖਿੱਚਦਾ ਨੇ ਕੋਈ ਲੈ ਜੀ ਲੈ।
ਬਾਈ ਫੋਟੋ ਖਿੱਚਦੀ ਜਾਂਦੇ। ਰੁਕ ਜਾ ਇੱਕ ਮਿੰਟ, ਰੁਕ ਜਾ। ਹੋ ਜਾ ਇੱਧਰ ਨੂੰ, ਹੋ ਜਾ। ਆ ਜਾ ਬਾਈ, ਆ ਜਾ ਇੱਧਰ ਨੂੰ, ਆਇਆ ਤੂੰ।
ਤੇ ਲੋ ਬਾਈ, ਇਹਨਾਂ ਨੇ ਲਿਆ ਬਾਈ ਇਹਨਾਂ ਨੇ ਟਰੈਕਟਰ। ਬਾਈ ਮੁਬਾਰਕਾਂ ਤੁਹਾਨੂੰ।
ਮੁਬਾਰਕਾਂ ਬਾਈ ਤੁਹਾਨੂੰ ਵੀ।
ਆੜੀ ਤੈਨੂੰ ਵੀ ਮੁਬਾਰਕਾਂ ਬਾਈ, ਤੈਨੂੰ ਵੀ ਵੀਰੇ ਬਾਈ, ਤੁਹਾਨੂੰ ਵੀ। ਠੀਕ ਆ ਬਾਈ, ਕਿੱਥੇ ਆਪਣਾ ਕਿਹੜਾ ਪਿੰਡ ਹੈ ਜੀ?
ਆਪਣਾ ਭਾਰਤ ਕੱਢਦੇ ਨਾਲੇ ਪੈਂਦਾ ਨਵਾਂ ਕਰੋ ਪਿੰਡ
ਨਵਾਂ ਗਰਾਊਂਡ, ਠੀਕ ਹੈ, ਜਾਣੀ ਕਿ ਤੁਸੀਂ ਉਹਦੇ 'ਚ ਪੈ ਗਏ ਆਪਣਾ।
ਹਿਮਾਚਲ ਚ।
ਅੱਛਾ, ਹਿਮਾਚਲ 'ਚ ਪੈ ਗਏ, ਠੀਕ ਹੈ ਜੀ। ਤੇ ਟਰੈਕਟਰ ਬਾਈ ਨੇ ਲਿਆ ਬਾਈ? ਹੋਰ ਬਾਈ ਠੀਕ ਹੈ ਜੀ।
ਹਾਂ, ਇਹਨੇ ਲਿੱਤਾ ਬਾਈ, ਇਹ ਹਿਮਾਚਲ ਦਾ ਹੀ ਆ, ਮੈਂ ਤਾਂ ਪੰਜਾਬ ਦਾ ਹੀ।
ਅੱਛਾ ਬਾਈ, ਬਾਈ ਪੰਜਾਬ ਦਾ ਹੀ ਆ, ਠੀਕ ਆ, ਰਿਸ਼ਤੇਦਾਰ ਹੋਣੇ ਬਾਈ ਤੁਹਾਡਾ।
ਹਾਂ, ਆਪਣਾ ਸਾਡੂ ਹੀ ਹੈ।
ਠੀਕ ਹੈ, ਠੀਕ ਆ, ਠੀਕ ਆ ਬਾਈ, ਠੀਕ ਆ ਬਾਈ। ਬਾਈ ਕਾਹਦਾ ਕੰਮ, ਖੇਤੀਬਾੜੀ ਦੇ ਕਰਦੇ ਆ?
ਹਾਂਜੀ, ਖੇਤੀਬਾੜੀ।
ਠੀਕ ਆ, ਮਤਲਬ ਕਿ ਘਰ ਦੇ ਕੰਮ ਵਾਸਤੇ ਲਿਆ।
ਹਾਂਜੀ, ਘਰ ਦੇ।
ਠੀਕ ਆ, ਠੀਕ ਆ ਬਾਈ, ਪਸੰਦ ਆ ਟਰੈਕਟਰ?
ਹਾਂਜੀ ਹਾਂਜੀ, ਪਸੰਦ ਹੈ।
ਠੀਕ ਆ ਬਾਈ, ਚਲੋ ਬਾਈ ਮੁਬਾਰਕਾਂ ਤੁਹਾਨੂੰ ਫਿਰ ਤੋਂ ਬਹੁਤ ਬਹੁਤ। ਆਹ ਮੁੰਡਾ ਚੱਲਦਾ ਟਰੈਕਟਰ ਚਲਾ ਲੈਂਦਾ, ਸਿੱਖੂਗਾ ਨਾ ਅਜੇ।
ਹਾਂਜੀ ਹਾਂਜੀ। ਮੈਂ ਚਲਾਉਂਦਾ ਜੀ ਫੁੱਲ।
ਠੀਕ ਆ, ਪਹਿਲਾਂ ਵੀ ਤਾਂ ਟਰੈਕਟਰ ਕੋਈ ਆਪਣੇ ਕੋਲ?
ਹਾਂਜੀ ਹਾਂਜੀ।
ਪਹਿਲਾਂ ਕਿਹੜਾ ਜੀ?
ਮੈਂ ਸਪੋਰਟ ਦਾ ਜੀ।
ਅੱਛਾ, ਸਕਾਟ ਦਾ, ਠੀਕ ਆ। ਲੈ ਬਾਈ, ਬਾਈ ਨਾਲ ਕੋਲ ਪਹਿਲਾਂ ਸਕਾਟ ਦਾ ਟਰੈਕਟਰ ਦਾ, ਹੁਣ ਸਕਾਟ ਉਹ ਕਰਕੇ ਲਿਆ। ਆਹ ਦੇਖ ਲਓ ਬਾਈ ਹਰਪ੍ਰੀਤ, ਟਰੈਕਟਰ ਅਸੀਂ ਵੇਚਦੇ ਆ, ਇਹ ਸਾਡੇ ਨਾਲ ਨਹੀਂ ਖੜਦੇ, ਅੰਦਰ ਨੂੰ ਭੱਜੀ ਜਾਂਦਾ।
ਨਾ ਨਾ ਬਾਈ ਯਾਰ, ਗਰਮੀ ਬਹੁਤ ਆ ਬਾਹਰ ਵੈਸੇ ਧੁੱਪਾਂ 'ਚ ਖੜਨਾ
ਹਾਂ ਗਰਮ ਯਾਰ, ਅਸੀਂ ਵੀ ਤਾਂ ਖੜੇ ਹੀ ਆ ਬਾਹਰ। ਹਾਂ ਦੋਵੇਂ ਬੰਦੇ ਸਾਡੇ, ਇੱਕ ਅਰਜਨ ਬਾਈ ਹੋਰ ਆ ਜਾਣਾ ਇਹਨਾਂ ਕੋਲ।
ਹੋਰ। ਅਰਜਨ ਆ ਜਾਣਾ ਬਾਈ, ਹੁਣ ਲੈਣ ਗਏ ਬੰਦੇ, ਲੈਣ ਗਏ ਤੇ ਆ ਜਾਣਾ ਅਰਜਨ।
ਹਾਂ ਅੱਛਾ, ਠੀਕ ਆ, ਠੀਕ ਆ। ਉਹ ਵੀ ਬਾਈ ਮਾਡਲ ਇੰਨਾ ਕੁ ਆ, ਪਰ ਟਰੈਕਟਰ ਜਾਣੀ ਕਿ ਥੋੜ੍ਹਾ ਜਿਹਾ ਇਹਨੂੰ ਤਿਆਰ ਬਿਆਰ ਜਿਹਾ ਹੋਇਆ ਵਾ, ਵਧੀਆ ਸਿਸਟਮ ਸੁਸਟਮ ਲੱਗਿਆ ਹੋਇਆ। ਉਹ ਜਾਣੀ ਕਿ ਸਿੰਪਲ ਆ। ਉੱਧਰ ਸਵਰਾਜ ਦੀਆਂ ਟਰਾਈਆਂ ਵੱਜ ਰਹੀਆਂ ਬਾਈ।
ਸਮਝ ਕੇ ਚਲੋ ਬਾਈ, ਮੰਨ ਕੇ ਚਲੋ ਟਰੈਕਟਰ ਨੂੰ ਸੱਠ ਸੱਤਰ ਸੱਤਰ ਪਝੱਤਰ ਹਜ਼ਾਰ ਦਾ ਸਮਾਨ ਲੱਗਿਆ ਵਾ। ਵੇਟ ਤੇ ਲਾ ਕੇ ਜੇ ਆਪਾਂ ਸਾਰਾ ਨੋਟਿਸ ਕਰੀਏ ਸਿਸਟਮ, ਉਹ ਦੂਏ ਵੇਟ ਲੱਗੇ ਆ ਬਾਈ, ਇਹ ਜਿਹੜੇ ਪੋਚ ਨਹੀਂ ਲੱਗੇ ਹੁੰਦੇ, ਇੰਜਣ ਵਾਲੇ ਵੇਟ ਆ, ਇੰਜਣ ਵਾਲਾ ਵੀਲ ਪਾਇਆ ਵਾ, ਬਹੁਤ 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 ਹੈਵੀ ਹੁੰਦਾ। ਆਵਾਜ਼ ਬੂਝ ਪੂਰੀ ਘੈਂਟ ਆ ਬਾਈ ਐਨ। ਬਾਕੀ ਚਲੋ ਬਾਈ, ਬਾਈ ਉਹਨਾਂ ਨੂੰ ਵਾਧਾ ਕਰੇ ਕੰਮ ਕਾਰ 'ਚ। ਪਹਿਲਾਂ ਬਾਈ ਨੇ ਕਹਿੰਦੇ ਤੇ ਵੀ ਸਕਾਟ ਅਸੀਂ ਦੇਣਾ, ਫੇਰ ਬਾਈ ਨੇ ਨਾ ਸਲਾਹ ਹੋ ਗਈ, ਬਾਈ ਕਹਿੰਦੇ ਚਲੋ ਚੱਲੀ ਜਾਊਗਾ ਘਰੇ ਉਹ ਵੀ ਮਾੜਾ ਮੋਟਾ ਇੱਕ ਨਾ ਕੰਮ ਕਰਨ। ਓਕੇ ਬਾਈ ਓਕੇ, ਠੀਕ ਆ ਠੀਕ ਆ ਜੀ। ਲੈ ਜੀ ਚਲੋ ਜੀ ਚਲੋ ਚਲੋ, ਚੰਗਾ ਬਾਈ, ਲੈ ਜੀ ਠੀਕ ਹੈ ਜੀ। ਹਾਂਜੀ ਵੀਰੇ, ਤੇ ਲੈ ਬਾਈ ਅਮਨ ਵੀਰ ਵੀ ਆ ਗਿਆ। ਹੋਰ ਅਮਨ ਵੀਰੇ, ਟਰੈਕਟਰ ਦੇਤਾ ਬਾਈ ਤੁਹਾਡਾ ਅੱਜ?
ਵਧੀਆ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਛੇ ਸੌ ਪੰਜ
ਹਾਂ,
ਤੁਸੀਂ ਇੱਕ ਦੇ ਤਾ, ਇੱਕ ਹੋਰ ਲਿਆਂਦਾ ਆਪਾਂ ਨੇ।
ਇੱਕ ਹੋਰ ਲਿਆਂਦਾ, ਇੱਕ ਅਰਜਨ ਬਾਈ ਹੋਰ ਲਿਆ, ਇਹ ਇੱਕ ਹੋਰ ਲਿਆਂਦਾ।
ਹਾਂ, ਛੇ ਸੌ ਪੰਜ ਇੱਕ ਦੇ ਤਾ, ਇੱਕ ਹੋਰ ਲਿਆਂਦਾ। ਉਹ ਗਿਆਰਾਂ ਮਾਡਲ ਤਾਂ ਇਹ ਬਾਰਾਂ ਲਿਆਂਦਾ ਆਪਾਂ ਨੇ।
ਇਹ ਬਾਰਾਂ ਮਾਡਲ ਹੈ, ਨਹੀਂ ਕਿ ਇਹਦੇ ਟਾਇਰ ਟੂਰ ਘੱਟ ਨੇ ਥੋੜ੍ਹੇ ਜਿਹੇ, ਉਹਦੇ ਟਾਇਰ ਨਵੇਂ ਤੇ।
ਹਾਂ, ਇਹਦੇ ਟਾਇਰ ਘੱਟ, ਉਹਦੇ ਚਾਰੇ ਨਵੇਂ ਤੇ ਬਾਈ।
ਹਾਂ ਠੀਕ ਹੈ।
ਇਹਨੇ ਮੂਹਰੇ ਲਾਏ ਪਾਏ ਵੇ ਆ।
ਤੇ ਚੱਲ ਬਾਈ ਵਧੀਆ, ਚੱਲ ਜਿੱਦਾਂ ਹੋਇਆ ਕੰਮ ਠੀਕ ਆ।
ਹੂੰ, ਵਧੀਆ ਚੱਲ ਗਿਆ ਮੈਂ
ਹੈਂ ਬਾਕੀ ਨਵੇਂ ਵੀ ਤੁਹਾਡੇ ਬਾਈ ਬਾਈਆਂ ਦੀਆਂ ਦੋ ਤਿੰਨ ਸਾਈਆਂ ਬੁੱਕ ਹੋ ਗਈਆਂ, ਤਿੰਨ ਹੋ ਗਏ।
ਤਿੰਨ ਹੋ ਗਏ ਟਰੈਕਟਰ ਹਲੇ ਆ ਨਹੀਂ ਰਹੇ ਪਿੱਛੇ ਤੇ।
ਟਰੈਕਟਰ ਬਾਈ ਬਵੰਜਾ ਦਾ ਪਿੱਛੋਂ ਨਹੀਂ ਆ ਰਿਹਾ, ਕਿਆ ਚੱਕਰ ਆ?
ਹੂੰ, ਪਿੱਛੋਂ ਨਹੀਂ ਆ ਰਹੇ, ਆਰਡਰ ਪਾਇਆ ਹੋਇਆ ਇਹਨਾਂ ਨੇ।
ਅੱਛਾ ਠੀਕ ਆ, ਆਰਡਰ ਪਾਇਆ ਹੋਇਆ ਬਾਈ।
ਹਾਂ, ਪਤਾ ਕੀ ਇਹਨਾਂ ਦਾ ਨਾ ਹਰੇਕ ਮਹੀਨੇ ਆਰਡਰ ਟੂ ਵੀਲ ਆ ਇੱਕ ਵਿੱਚ ਫੋਰ ਵੀਲ ਆ, ਦੋ ਟੂ ਵੀਲ ਆ।
ਟੂ ਵੀਲੇ ਦੇਣੇ ਤੁਸੀਂ? ਟੂ ਵੀਲ? ਅੱਛਾ ਅੱਛਾ,
ਹਰੇਕ ਮਹੀਨੇ ਆਰਡਰ ਕਰਨਾ ਪੈਂਦਾ ਇਹਨਾਂ ਨੂੰ ਵੀ ਕਿੰਨੇ ਤੁਸੀਂ ਮੰਗਾਉਣੇ ਆ, ਫਿਰ ਉਹ ਹਿਸਾਬ ਨਾਲ ਟਰੈਕਟਰ ਭੇਜਦੇ ਆ।
ਪਹਿਲਾਂ ਹਾਂ। ਅੱਛਾ, ਯਾਨੀ ਕਿ ਆਰਡਰ ਪਹਿਲਾਂ ਤੁਸੀਂ ਘੱਟ ਪਾਇਆ ਹੋਣਾ, ਪਹਿਲਾਂ ਤੁਸੀਂ ਆਰਡਰ ਘੱਟ ਪਾਇਆ ਹੋਣਾ।
ਹਾਂ, ਆ ਹੁਣ ਮਹੀਨੇ ਦਾ ਲਾਸਟ ਆ, ਮੰਨ ਕੇ ਚੱਲ ਇੱਕੀ ਬਾਈ ਤਰੀਕ ਹੋਣੀ ਅੱਜ। ਪਹਿਲਾਂ ਹਾਂ ਦਿਖਾ ਦੇ, ਪਹਿਲਾਂ ਆਰਡਰ ਹਰੇਕ ਮਹੀਨੇ ਦਾ ਆਉਂਦਾ ਬਾਈ ਇਹਨਾਂ ਦਾ।
ਅੱਜ ਦਿਖਾ ਦੀ ਜਿਹੜਾ ਲੈ ਕੇ ਆਏ ਆ। ਆ ਜਾਓ ਬਾਈ, ਆਹ ਅਰਜਨ ਟਰੈਕਟਰ ਬਾਈ ਅੱਜ ਲੈ ਕੇ ਆਏ ਆ। ਇਹ ਬਾਰਾਂ ਮਾਡਲ ਆ ਇਹ।
ਇਹ ਬਾਰਾਂ ਮਾਡਲ ਆ ਬਾਈ।
ਅੱਛਾ, ਕੱਢਦਾ ਮੜਾ ਬਾਹਰ ਨੂੰ ਮੈਂ ਇਹਨੂੰ।
ਲੈ ਲੈ
ਬਾਰਾਂ ਮਾਡਲ ਆ ਬਾਈ, ਮੁਰਲੇ ਟਾਇਰ ਦੂਏ ਪਾਏ ਹੋਏ ਆ ਇਹਨੂੰ, ਹੈ ਤਾਂ ਘਸੇ ਪਈਆਂ। ਲੈ ਬਾਈ ਸਾਡਾ ਇੱਕ ਵਾਰੀ ਹੋਰ ਆ ਗਿਆ, ਉਹਦੇ ਕਾਲਾ ਕਾਲਾ ਬਾਈ ਆ ਗਿਆ ਸਾਡਾ,
ਉਧਰ ਵੀ ਦਿਖਾ ਬਾਈ ਨੂੰ।
ਦਿਖਾਉਨੇ ਆ। ਪਿਛਲੇ ਟਾਇਰ ਬਾਈ ਚਾਲੀ ਪੰਤਾਲੀ ਪਏ ਨੇ। ਠੀਕ ਆ ਜੀ, ਲਿਆ ਉਰੇ ਲਿਆ। ਲਓ ਜੀ, ਆਹ ਟਰੈਕਟਰ ਆ ਬਾਈ,
ਆੜਾ ਹੁਣ।
ਕਰੋ ਜੀ ਚੈੱਕ। ਆ ਰੋਕ ਲੈ ਬਾਰੇ, ਮਾਰੀ ਰੇਸ ਮਾੜੀ ਜੀ, ਰੇਸ ਮਾਰੀ। ਲੋ ਜੀ ਬਾਈ, ਬਾਰਾਂ ਮਾਡਲ Arjun ਛੇ ਸੌ ਪੰਜ ਡੀ I, ਠੀਕ ਹੈ ਜੀ।
ਟਰੈਕਟਰ ਠੀਕ ਆ ਬਾਈ, ਟਰਬੋ ਲੱਗੀ ਹੋਈ ਆ ਇਹਨੂੰ। ਉਹ ਆਪਣੀ ਵੀਰੇ ਟਰਬੋ ਲੱਗੀ ਵੀ ਇਹਨੂੰ, ਤਾਂ ਹੀ ਸੀਟੀਆਂ ਹੀ ਮਾਰਦਾ ਹਨਾ।
ਟਰਬੋ। ਹਾਂ ਬਾਈ, ਹਾਂ ਹਾਂ ਟਰਬੋ ਆਪ ਲੋ ਵੀ ਬਾਅਦ ਚ।
ਠੀਕ ਆ ਠੀਕ ਆ। ਆ ਸਾਡਾ ਇੱਧਰ ਪਾਵਲਾ ਵੀਰ। ਹੋਰ ਪਾਵਲੇ ਵੀਰੇ, ਹੋਰ ਠੀਕ ਠਾਕ?
ਠੀਕ ਆ ਵੀਰੇ, ਵਧੀਆ।
ਠੀਕ ਆ। ਤੇ ਬਾਕੀ ਬਾਈ ਦੇਖ ਲਿਓ ਜੇ ਕੋਈ ਚਾਹਵਾਨ ਸੱਜਣ ਹੋਇਆ ਅਰਜਨ ਲੈਣ ਦਾ। ਬਾਕੀ ਟਰੈਕਟਰ ਠੀਕ ਆ ਬਾਈ, ਬਾਕੀ ਆਪਾਂ ਤਾਂ ਤੁਹਾਨੂੰ ਸਿਰਫ ਵੀਡੀਓ 'ਚ ਦਿਖਾ ਸਕਦੇ ਆ, ਬਾਕੀ ਤੁਸੀਂ ਤਸੱਲੀ ਆ ਕੇ ਆਪਣੀ ਆਪ ਕਰਨੀ ਆ। ਠੀਕ ਆ ਜੀ, ਤੁਹਾਨੂੰ ਇੱਕ ਵਾਰ ਆਪਾਂ ਦਿਖਾ ਦਈਏ ਟਰਬੋ ਕਿਵੇਂ ਦੀ। ਅਮਨੇ ਆ ਚੱਕੀ ਮਾੜਾ ਜਿਹਾ ਵੀਰੇ
ਨਾ ਜਗਜੀਤ ਵਾਲਾ ਕਿੱਥੇ? ਦੇਖੋ ਜਗਜੀਤ ਵਾਲੇ ਹੈਗੇ ਆਹ ਸ਼ਕਤੀਮਾਨ ਦੀ ਆ।
ਉਰੇ। ਲੈ ਬਾਈ ਆ ਦੇਖੋ, ਯਾਨੀ ਕਿ ਆ ਪੈਪਾਂ ਵਾਲਾ ਕੰਮ ਬਾਈ ਬਿਲਡਿੰਗ ਵਾਲਾ ਥੋੜਾ ਦੇਸੀ ਕਰਿਆ ਵਾ, ਦੂਈਆਂ ਬਣਾ ਕੇ ਨਾ ਬਿਲਡਿੰਗ ਜੀ ਥੋੜੀ ਜੀ ਕਰੀ ਉਹ ਲਾਦੀ, ਉਦਾਂ ਠੀਕ ਆ ਟਰੈਕਟਰ ਹੈ ਮਨੇ ਬਾਈ।
ਹੂੰ
ਆ ਬਿਲਡਿੰਗ ਨਹੀਂ ਯਾਰ ਪੈਪਾਂ ਵਧੀਆ ਕਰੀ ਵੀ ਹਨਾ।
ਇਹਨਾਂ ਦਾ ਜਗਾੜ ਤੇ ਦੇਸੀ ਜਿਹਾ ਕਰਕੇ ਲਾਈ ਹੋਈ ਆ, ਬਾਅਦ ਚ ਲਾਈ ਹੋਈ ਆ ਟਰਬੋ।
ਹਾਂ ਫੜ ਕੇ ਰੱਖੇ ਇਹਨੂੰ।
ਲੈ
ਲੈ ਜੀ, ਕਿੰਨਾ ਨੰਬਰ ਟਰਬੋ ਲੱਗੀ ਮੈਨੂੰ ਪਤਾ ਕੁਛ? ਮੈਨੂੰ ਤਾਂ ਇਹਦੇ ਬਾਰੇ ਬਾਈ ਨੌਲੇਜ ਹੈ ਨਹੀਂ ਇੰਨੀ।
ਲਿਖਿਆ ਹੋਊਗਾ
ਉਹ ਪੱਚੀ ਨੰਬਰ ਹੈ ਯਾਰ।
ਪੱਚੀ ਨੰਬਰ ਆ।
ਪੱਚੀ ਆ।
ਬਾਕੀ ਬਾਈ ਊਂ ਟਰੈਕਟਰ ਜਮਾਂ ਹੀ ਧੋਤਾ ਧੂਤਾ ਵੀ ਨਹੀਂ, ਉਦਾਂ ਹੀ ਜਿਹੜਾ ਮਿੱਟੀ ਨਾਲ ਲਿਬੜਿਆ ਤਿਬੜਿਆ ਉਦਾਂ ਦਾ ਹੀ ਆ। ਟਾਇਰ ਸਮਝੋ ਸਹੀ ਮੈਨੇ ਚ ਬਾਈ ਚਾਲੀ ਕੇ ਪੈਸੇ ਟਾਇਰ ਨੇ, ਆਪਾਂ ਤੁਹਾਨੂੰ ਕਹਿ ਦਈਏ ਵੀ ਇੰਨੇ ਇੰਨੇ ਆ, ਚਾਲੀ ਕੇ ਪੈਸੇ ਟਾਇਰ ਆ, ਵੱਧ ਨਹੀਂ ਹੈਗੇ। ਠੀਕ ਹੈ ਜੀ। ਬਾਕੀ ਅਮਨ ਬਾਈ ਦੀ ਫੁੱਲ ਤਸੱਲੀ ਆ ਟਰੈਕਟਰ ਦੀ।
ਨਾ ਨਾ
ਹੈ ਮਨੇ ਵੀਰੇ?
ਇਹ ਜੋਤ ਚਲਾ ਕੇ ਲੈ ਕੇ ਆਇਆ ਬਾਈ, ਮੈਂ ਤਾਂ ਹੁਣ ਤੇਰੇ ਸਾਹਮਣੇ ਬਾਹਰੇ ਕੱਢਿਆ ਇਹ।
ਅੱਛਾ ਠੀਕ ਠੀਕ ਆ ਠੀਕ ਆ।
ਚਲਾਵਾਂਗੇ ਫਿਰ ਦੇਖਦੇ ਨੇ ਕੀ ਕਹਿੰਦਾ ਇਹ। ਠੀਕ ਨੀ? ਠੀਕ ਆ, ਉਦਾਂ ਤਾਂ ਵੈਸੇ ਵੀ ਲੱਗਦਾ
ਇਹਦੇ ਨਾਲ ਦੂਏ ਰਿਮ ਨਹੀਂ ਹੈਗੇ ਓਰੀਜਨਲ?
ਨਾ ਬਈ ਆਹੀ ਆਏ ਆ ਹੁਣ, ਇਹ ਤਾਂ ਤੇਰੇ ਸਾਹਮਣੇ ਘੰਟਾ ਪਹਿਲਾਂ ਲੈ ਕੇ ਆਏ ਆਪਾਂ।
ਇਹੀ ਮਿਲੇ ਆ? ਹਾਂ ਟਰੈਕਟਰ ਤਾਂ ਹੁਣੇ ਆਇਆ ਬਾਈ।
ਹਾਂ ਦੱਸ ਕੇ ਅਗਲੇ ਨੇ ਵਿੱਚੇ ਦੇ ਦੇ।
ਠੀਕ ਆ, ਰਿਮ ਨਹੀਂ ਬਾਈ ਆਹੀ ਆ ਨਾਲ ਦੇ। ਠੀਕ ਆ ਠੀਕ ਆ। ਚਲੋ ਸਾਡਾ ਇੱਧਰ ਮਿਸਤਰੀ ਸਾਹਿਬ ਆ। ਹੋਰ ਆਪੀ ਵੀਰੇ ਠੀਕ ਆ।
ਯਾਰ ਵਧੀਆ ਬਾਈ ਵਧੀਆ।
ਬਾਕੀ ਟਰੈਕਟਰ ਬਾਈ ਹੋਰ ਵੀ ਖੜੇ ਨੇ ਆਪਣੇ ਕੋਲ, ਦੋ ਸੱਤ ਸੌ ਪੈਂਤੀ ਖੜੇ ਨੇ। ਇਹ ਵੀ ਇਹ ਵੀ ਤੁਹਾਨੂੰ ਦਿਖਾ ਦਈਏ। ਉਹਨੇ ਆਲੇ ਕੋਲ ਸੱਤ ਸੌ ਪੈਂਤੀ ਦਿਖਾ ਦਈਏ ਬਾਈ। ਇੱਕ ਆਪਣੇ ਕੋਲ ਤਰਾਨਵੇਂ ਮਾਡਲ ਹੈ ਜੀ, ਵਧੀਆ ਟਾਇਰ ਨੇ ਟਰੈਕਟਰ ਦੇ। ਲਓ ਜੀ, ਅੱਸੀ ਪੈਸੇ ਟਾਇਰ ਹੋਣਗੇ ਟਰੈਕਟਰ ਦੇ ਗੁੱਡੀਅਰ ਦੇ। ਠੀਕ ਹੈ ਜੀ। ਬਾਕੀ ਓਕੇ ਚਲਾਈ ਚਲੂਈ ਦਾ ਐਨ, ਜਿਹਨੇ ਘੱਟ ਪੈਸੇ ਲਾਉਣੇ ਉਹਦੇ ਵਾਸਤੇ ਟਰੈਕਟਰ ਠੀਕ ਆ ਬਾਈ।
ਇਹ ਕਿੰਨੇ ਕਿੰਨੇ ਮਾਡਲ ਆ ਜੱਗੂ? ਮਾਡਲ ਵੀ ਦੱਸ ਦੇ ਯਾਰ।
ਇਹ ਵੀਰੇ ਤਿਰਾਨਵੇਂ ਆ, ਤਰਾਨਵੇਂ।
ਆ ਉੱਥੇ
ਇਹ ਵੀਰੇ ਅਠਾਸੀ ਮਾਡਲ ਆ,
ਦੇਸੀ ਬੱਬੂ ਮਾਨ ਬਾਈ ਕਿੱਥੇ ਬਣਾਇਆ ਦੇਸੀ ਬੱਬੂ ਮਾਨ?
ਇਹ ਅਠਾਸੀ
ਦੇਸੀ ਜੱਟ ਹੈ ਵੀਰੇ।
ਦੇਸੀ ਜੱਟ ਆ
ਦੇਸੀ ਆ
ਹਾਂ ਦੋ ਟਰੈਕਟਰ ਆ, ਇਹਦਾ ਲੱਖ ਰੁਪਏ ਡਿਮਾਂਡ ਕਰਦੇ ਆ ਆਪਾਂ।
ਬੱਬੂ ਜੱਟ ਤਾਂ ਚੱਕਦਾ ਹੁਣ ਬੱਬੂ ਮਾਨ ਰਹਿ ਗਿਆ।
ਇਹਦੀ।
ਇਹਦੀ ਮੰਗ ਇਹਦੀ ਕਰਦੇ ਆ ਬਾਈ ਆਪਾਂ ਡਿਮਾਂਡ ਸਵਾ ਲੱਖ ਰੁਪਈਆ। ਠੀਕ ਹੈ ਜੀ। ਬਾਕੀ ਦਾ ਰੇਟ ਮੌਕੇ ਤੇ ਹੋ ਜਾਊਗਾ, ਰੇਟ ਕੋਈ ਫਿਕਸ ਨਹੀਂ ਹੈਗਾ ਜੀ। ਠੀਕ ਹੈ, ਜਿਹੜਾ ਵੀ ਮੌਕਾ ਵੀਰ ਮੇਰਾ ਮੌਕੇ ਤੇ ਆਊਗਾ ਉਹਨੂੰ ਆਪਾਂ ਜਾਇਜ਼ ਕਰਕੇ ਟਰੈਕਟਰ ਦੇ ਦਾਂਗੇ। ਤੇ ਬਾਕੀ ਹੋਰ ਬਾਈ, ਬਾਈ ਇਹਨਾਂ ਨੇ ਹੁਣ ਨਵੇਂ ਟਰੈਕਟਰ ਦੇਣੇ ਆ, ਬਹੁਤ ਦਿਨ ਦੇ ਕਹੀ ਨੇ ਅੱਜ ਦਿੰਨੇ ਕੱਲ੍ਹ ਨੂੰ ਦਿੰਨੇ ਆ, ਹੁਣ ਅੱਜ ਦੱਸਿਆ ਕਹਿੰਦਾ ਬਾਈ ਟਰੈਕਟਰ ਨਹੀਂ ਆ ਰਹੇ ਕੰਪਨੀ ਵੱਲ ਤੇ।
ਟਰੈਕਟਰਾਂ ਨੇ ਇਹ ਬੁੱਕ ਕਰਾਇਆ ਹੋਇਆ ਬਾਈ, ਤੈਨੂੰ ਦੱਸਿਆ ਤਾਂ
ਹੈਂ ਅੱਛਾ ਠੀਕ ਆ।
ਬੁੱਕ ਕਰਾਏ ਹੋਏ ਜੱਗੂ ਬਾਈ ਯਾਰ, ਟਰੈਕਟਰ ਮਿਲ ਨਹੀਂ ਰਿਹਾ ਕੰਪਨੀ।
ਬਾਕੀ ਬਾਈ ਫਿਰ ਜਿਹਨੇ ਆਹ ਲੈਣੇ ਆ ਝੋਟੇ ਇੰਡੋ ਫਾਰਮ, ਉਹ ਵੀ ਉਹ ਆਪਣੇ ਨਾਲ ਕੰਟੈਕਟ ਕਰ ਸਕਦਾ ਹੈ। ਠੀਕ ਆ।
ਇਹਨਾਂ ਦੀ ਐਡਵਾਂਸ ਬੁਕਿੰਗ ਆ
ਹਾਂ ਇਹਨਾਂ ਦੀ ਕੋਈ ਬੁਕਿੰਗ ਨਹੀਂ, ਆਪਣੇ ਕੋਲ ਸਾਰੇ ਪੀਸ ਖੜੇ ਆ, ਜਦੋਂ ਮਰਜ਼ੀ ਲੈ ਜਾਓ, ਕੋਈ ਬੁਕਿੰਗ ਕਰਾਉਣ ਦੀ ਲੋੜ ਨਹੀਂ ਹੈਗੀ, ਚੌਵੀ ਘੰਟੇ ਹਾਜ਼ਰ ਹੈ।
ਬਾਈ। ਘੱਟ ਬਜਟ ਵਧੀਆ ਟਰੈਕਟਰ ਆ ਯਾਰ, ਫੋਰ ਸਪੀਡ ਆ ਗਿਆ ਵੀ ਹੁਣ,
ਹਾਂ ਹਾਂ
ਹਾਂ ਹਾਂ
ਫੋਰ ਸਪੀਡ ਆ ਗਿਆ।
ਜ਼ੋਰ ਦੇ ਮਾਮਲੇ ਆ ਜਾਂ ਮਰਜ਼ੀ ਆ ਜੀ ਜੌਂਡੀ ਨਾਲ, ਹੋ
ਨਹੀਂ ਭਰਾਵਾ, ਕਾਹਨੂੰ ਤੈਨੂੰ ਕਿਹਾ ਸੀ ਵੀ ਜ਼ੋਰ ਦੇਖਣਾ ਸੀ ਕਿ ਨਹੀਂ ਹੈਪੀ?
ਜ਼ੋਰ ਦੇ ਮਾਮਲੇ ਮੈਂ ਜੌਂਡੀਅਰ ਦੋ ਪਾ ਲਈ, ਚਾਹੇ ਇਕੱਲੇ ਨਾਲ ਖਿੱਚ ਕੇ ਲੈ ਜਾਓ।
ਬਾਈ ਅਸੀਂ ਕਹਿੰਦੇ ਹੀ ਨਹੀਂ,
ਚੱਲ ਠੀਕ ਆ ਬਾਈ।
ਨਹੀਂ, ਇਹਨੂੰ
ਨਹੀਂ ਨਹੀਂ
ਬਾਈ ਕੰਪ
ਲਿਆਉਂਗਾ ਕੌਣ ਉਧਰ ਤੇ?
ਡਰਦੇ ਆ ਬਾਈ ਅਸੀਂ।
ਕੰਪ ਹੈ
ਆਦੇ ਹੈਪੀ ਹੱਥ
ਇਹਨੂੰ ਲਿਆਊਗਾ ਕੌਣ ਉਧਰ ਚੱਕ ਕੇ?
ਲੈ, ਹੱਦ ਹੋ ਗਈ ਯਾਰ।
ਚਾਤੇ ਨਹੀਂ ਅੱਠ ਕਰ ਹੁਣ।
ਲੈ ਲੈ ਲੈ, ਐਡੀ ਗੱਲ ਨਹੀਂ ਹੈਗੀ ਬਾਈ। ਹੈ ਬਾਈ ਪਵਨ ਬਾਈ ਲੱਗਿਆ ਟਰੈਕਟਰ ਅੰਦਰ ਲਾਉਣ। ਤੇ ਬਾਕੀ ਚਲੋ ਠੀਕ ਆ ਬਾਈ। ਲੈ ਬਾਈ ਦੇਖੀ ਰੇਸਾਂ ਖਾਸੀਆਂ ਮਰਾਉਂਦਾ ਬਾਈ ਇਹ। ਬਾਕੀ ਅੱਜ ਬਾਈ ਸਾਡੇ ਸ਼ਕਤੀਮਾਨ ਵਾਲੇ ਵੀਰਾਂ ਨੇ ਵੀ ਅੱਜ
ਇਹਦਾ ਐਂ ਵੀ ਕੇਬਲ ਆ।
ਉਹ ਬੰਦਾ ਹੈ
ਸੋਹਣੀ ਧੂੜ ਪੜਤੀ। ਮੈਂ ਸ਼ਕਤੀਮਾਨ ਵਾਲਿਆਂ ਨੇ ਅੱਜ ਆਪਣੇ ਨੇ ਤਿੰਨ ਚਾਰ ਰੋਟਾਵੇਟਰ ਦੇਤੇ ਬਾਈ।
ਹਾਂ ਬਾਈ, ਸ਼ਕਤੀਮਾਨ ਵਾਲਿਆਂ ਨੇ ਵੀ।
ਸਹੀ ਦੇ ਦੇ ਇਹਨਾਂ ਨੇ ਅੱਜ
ਹਾਂ, ਤਿੰਨ ਚਾਰ ਰੋਟਾਵੇਟਰ ਦੇ ਦਿੱਤੇ ਬਾਈ।
ਚਲੋ ਵਧੀਆ ਵਧੀਆ।
ਪੂਰਾ ਲੈ ਪੂਰੀਆਂ ਸੀਟੀਆਂ ਮਾਰਦਾ ਵੱਜਣ ਬਾਈ।
ਸੀਟੀ ਮਾਰਦਾ
ਮਾਰੀ ਬਾਈ ਸੀਟੀ ਮਰਾਈ।
ਚੱਲਦਾ ਹੀ ਮਾਰਦਾ
ਚੱਲਦਾ ਹੀ ਮਾਰਦਾ, ਚੱਲਦਾ।
ਚੱਲ
ਇਹ ਇਹ ਖੜੇ ਸੀਟੀ ਬੰਦ ਕਰੀ ਬਾਈ।
ਮੈਂ ਲਾਓ ਅੰਦਰ। ਤੇ ਬਾਕੀ ਚਲੋ ਠੀਕ ਆ ਬਾਈ, ਅੱਜ ਦੇ ਬਲੌਗ 'ਚ ਇੰਨਾ ਹੀ। ਬਾਕੀ ਜੇ ਕਿਸੇ ਵੀ ਮੇਰੇ ਵੀਰ ਨੇ ਕਿਸੇ ਨੇ ਵੀ ਟਰੈਕਟਰ ਕੋਈ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਬਾਈ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ। ਨੰਬਰ ਸਭ ਨੂੰ ਪਤਾ ਹੀ ਹੈ ਜੀ ਆਪਣਾ, ਥੱਲੇ ਨੰਬਰ ਮੈਂਸ਼ਨ ਵੀ ਕਰਦੇ ਆ ਸਕਰੀਨ ਦੇ। ਤੇ ਚਲੋ ਬਾਈ, ਚਲੋ ਟਾਈਮ ਹੋ ਗਿਆ ਬਾਈ ਜਾਣ ਦਾ, ਟਰੈਕਟਰ ਲਾ ਦਈਏ ਅੰਦਰ।
ਚੱਲ ਜੱਗੂ, ਮੈਂ ਟਰੈਕਟਰ ਲੱਗੀ ਫਿਰ।
ਤੇ ਅੱਜ ਦੀ ਵੀਡੀਓ 'ਚ ਇੰਨਾ ਹੀ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਜੁੜੇ ਉਹਨਾਂ ਨੂੰ ਬੇਨਤੀ ਆ ਬਾਈ, ਬੈਲ ਆਈਕਨ ਵਾਲਾ ਬਟਨ ਜ਼ਰੂਰ ਪ੍ਰੈਸ ਕਰ ਦਿਆ ਕਰੋ, ਤਾਂ ਕਿ ਜਿਹੜੀਆਂ ਹੋਰ ਵੀਡੀਓ ਪੈਂਦੀਆਂ ਉਹਦਾ ਤੁਹਾਨੂੰ ਨੋਟੀਫਿਕੇਸ਼ਨ ਨਾਲ ਦੀ ਨਾਲ ਆ ਜਾਇਆ ਕਰੇ ਜੀ। ਤੇ ਧੰਨਵਾਦ ਜੀ ਸਾਰਿਆਂ ਦਾ।